ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਪਿੱਛੇ ਸਕਰੀਨ ਦੇ ਉੱਪਰ ਤੁਸੀਂ ਇੱਕ ਫੋਟੋ ਦੇਖ ਰਹੇ ਹੋ। ਆਹ ਜਿਹੜੀ ਫੋਟੋ ਖੱਬੇ ਪਾਸੇ ਹੈਗੀ ਆ, ਇਹ ਹੈ nimisha priya, ਜਿਹੜੀ ਕਿ yaman ਨਾਮਕ ਮੁਲਕ ਦੀ ਰਾਜਧਾਨੀ ਸਨਾ ਦੀ ਇੱਕ ਜੇਲ੍ਹ ਦੇ ਅੰਦਰ ਬੰਦ ਹੈ ਔਰ ਉੱਥੇ ਬੈਠ ਕੇ ਉਹ ਮੌਤ ਦਾ ਇੰਤਜ਼ਾਰ ਕਰਦੀ ਪਈ ਹੈ। ਆਪਾਂ ਪਿਛਲੇ ਦਿਨਾਂ ਵਿੱਚ ਵੀ ਲਗਾਤਾਰ ਮਾਮਲੇ ਉੱਪਰ ਪੂਰੀ ਨਜ਼ਰ ਬਣਾ ਕੇ ਰੱਖੀ ਹੋਈ ਹੈ। ਅੱਜ ਕੋਈ ਤਾਜ਼ਾ ਅਪਡੇਟ ਹੈਗੀ ਆ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨ ਵਾਸਤੇ ਤੁਹਾਡੇ ਰੂਬਰੂ ਹੋਇਆ। ਔਰ ਸੱਜੇ ਪਾਸੇ ਸਕਰੀਨ ਦੇ ਉੱਪਰ, ਛੋਟੀ ਜਿਹੀ ਸਕਰੀਨ ਦੇ ਉੱਪਰ ਇੱਕ ਵੀਡੀਓ ਚੱਲਦੀ ਪਈ ਹੈ। ਪਿੱਛੇ ਜਿਹੜੀ ਵੀਡੀਓ ਚੱਲਦੀ ਪਈ ਇਹਨਾਂ ਦੇ ਵਿੱਚ ਪੰਜ ਜਣੇ ਤੁਹਾਨੂੰ ਨਜ਼ਰ ਆਉਣ ਡਏ ਨੇ। ਇਹਨਾਂ ਪੰਜਾਂ ਦੇ ਵਿੱਚੋਂ ਜਿਹੜਾ ਬਿਲਕੁਲ ਸੈਂਟਰ ਦੇ ਵਿੱਚ ਬੰਦਾ ਬੈਠਾ ਹੋਇਆ, ਜਿਹਨੇ ਕਾਲੇ ਰੰਗ ਦੇ ਕੱਪੜੇ ਪਹਿਨੇ ਹੋਏ ਆ, ਇਸ ਬੰਦੇ ਦਾ ਨਾਮ ਹੈਗਾ ਜੀ doctor K A Paul, ਜਿਹੜਾ ਕਿ ਗਲੋਬਲ ਪੀਸ ਇਨੀਸ਼ੀਏਟਿਵ ਦਾ ਸੰਸਥਾਪਕ ਹੈਗਾ। ਇਹਨਾਂ ਨੇ ਦਾਅਵਾ ਕੀਤਾ ਹੈਗਾ ਕਿ ਜੇਲ੍ਹ ਦੇ ਅੰਦਰ ਬੰਦ, yaman ਦੀ ਜੇਲ੍ਹ ਦੇ ਅੰਦਰ ਬੰਦ nimisha priya ਦੀ ਜਾਨ ਬਚ ਚੁੱਕੀ ਹੈ, ਉਹਦੀ ਫਾਂਸੀ ਰੱਦ ਹੋ ਚੁੱਕੀ ਹੈ, ਹੋ ਸਕਦਾ ਅਗਲੇ ਇੱਕ ਮਹੀਨੇ ਉਹ ਭਾਰਤ ਵਾਪਸ ਵੀ ਪਰਤ ਆਵੇ। ਇਸ ਗੱਲ ਦਾ ਦਾਅਵਾ ਕੀਤਾ ਹੈਗਾ। ਹੁਣ ਜਿਹੜਾ ਇਹਨਾਂ ਨੇ ਦਾਅਵਾ ਕੀਤਾ ਹੈਗਾ ਡਾਕਟਰ ਪੌਲ ਹੋਰਾਂ ਨੇ, ਇਸ ਦਾਅਵੇ ਦੀ ਪੁਸ਼ਟੀ ਹਾਲੇ ਤੱਕ ਨਾ ਭਾਰਤ ਦੀ ਸਰਕਾਰ ਨੇ ਕੀਤੀ ਹੈ ਤੇ ਨਾ ਹੀ yaman ਦੀ ਸਰਕਾਰ ਨੇ ਕੀਤੀ ਹੈ। ਔਰ ਵੈਸੇ ਆਪਾਂ ਇੱਦਾਂ ਸਮਝਦੇ ਹਾਂ ਕਿ ਤੱਥਾਂ ਅਤੇ ਬਿਨਾਂ ਸਬੂਤਾਂ ਤੋਂ ਕਿਸੇ ਵੀ ਤਰ੍ਹਾਂ ਦੀ ਗੱਲ ਕੋਈ ਕਰਨੀ ਚਾਹੀਦੀ ਨਹੀਂ ਹੈਗੀ, ਕਿਉਂਕਿ ਮਾਮਲਾ ਬਹੁਤ ਹੀ ਜ਼ਿਆਦਾ ਸੈਂਸਿਟਿਵ ਹੈ, ਕਿਸੇ ਦੀ ਜਾਨ ਦੇ ਨਾਲ ਜੁੜਿਆ ਹੋਇਆ ਮਾਮਲਾ, ਕਿਸੇ ਦੀ ਜ਼ਿੰਦਗੀ ਅਤੇ ਮੌਤ ਦਾ ਮਾਮਲਾ ਹੈਗਾ। ਪਰ ਡਾਕਟਰ ਪੌਲ ਹੋਰਾਂ ਨੇ ਫਿਰ ਵੀ ਇਸ ਗੱਲ ਦਾ ਦਾਅਵਾ ਕੀਤਾ ਹੈਗਾ ਔਰ ਡਾਕਟਰ ਪਾਲ ਹੋਰਾਂ ਦੇ ਇਸ ਦਾਅਵੇ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਉਹਦੀ ਖਾਸ ਵਜ੍ਹਾ ਹੈ ਕਿਉਂਕਿ ਡਾਕਟਰ ਪਾਲ ਕੋਈ ਰਾਹ ਜਾਂਦਾ ਬੰਦਾ ਹੈ ਤਾਂ ਹੈ ਨਹੀਂ ਹੈ। ਡਾਕਟਰ ਪਾਲ ਦਾ ਇੱਕ ਨਾਮ ਹੈਗਾ, ਉਹ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਵੀ ਡਾਕਟਰ ਪਾਲ ਹੋਰੀ ਰਹਿੰਦੇ ਹੈਗੇ ਆ ਔਰ ਜਿਹੜੇ ਉਹ ਕਾਰਜ ਕਰਦੇ ਹੈਗੇ ਡਾਕਟਰ ਪਾਲ, ਮੈਂ ਤੁਹਾਨੂੰ ਅੱਗੇ ਜਾ ਕੇ ਉਹ ਵੀ ਦੱਸ ਦਿੰਦਾ ਸਾਰੇ ਵੀ ਡਾਕਟਰ ਪਾਲ ਦੇ ਵੱਲੋਂ ਕਿਹੜੇ ਕਿਹੜੇ ਕਾਰਜ ਕੀਤੇ ਜਾਂਦੇ ਆ। ਕਈ ਵਾਰ ਹੁੰਦਾ ਬੰਦਾ ਕਹਿੰਦਾ ਯਾਰ ਵੀ ਪਤਾ ਨਹੀਂ ਰਾਹ ਵਾਟੇ ਜਾਂਦੇ ਕਿਸੇ ਬੰਦੇ ਨੇ ਕੋਈ ਗੱਲ ਕਹਿਤੀ ਹੈ ਜਾਂ ਕਿਸੇ ਨੇ ਕੋਈ ਪੋਸਟ ਪਾ ਕੇ ਚਾਰ ਅੱਖਰ ਲਿਖ ਦਿੱਤੇ ਆ। ਬਕਾਇਦਾ ਡਾਕਟਰ ਪਾਲ ਦੀ ਵੀਡੀਓ ਵਾਇਰਲ ਹੋਈ ਹੈ, ਐਕਸ ਦੇ ਉੱਪਰ ਪਈ ਹੋਈ, ਜਿਹਨੂੰ ਆਪਾਂ ਟਵਿੱਟਰ ਪਹਿਲਾਂ ਕਹਿੰਦੇ ਹੁੰਦੇ ਸੀਗੇ, ਅੱਜ ਵੀ ਟਵਿੱਟਰ ਕਹਿੰਦੇ ਆ ਕਈ। ਸੋ ਐਕਸ ਦੇ ਉੱਪਰ ਇਹਨਾਂ ਦੇ ਆਪਣੇ ਅਕਾਊਂਟ ਦੇ ਉੱਪਰ ਪਈ ਹੋਈ ਹੈ ਵੀਡੀਓ। ਸੋ ਡਾਕਟਰ ਪਾਲ ਹੋਰਾਂ ਨੇ ਦਾਅਵਾ ਕੀਤਾ ਹੈਗਾ nimisha ਦੀ ਜਾਨ ਬਚ ਚੁੱਕੀ ਹੈ। ਡਾਕਟਰ ਪਾਲ ਹੋਰਾਂ ਦੇ ਬਾਰੇ ਥੋੜ੍ਹੀ ਜਿਹੀ ਸੰਖੇਪ 'ਚ ਜਾਣਕਾਰੀ ਮੈਂ ਤੁਹਾਨੂੰ ਅੱਗੇ ਜਾ ਕੇ ਦਿੰਦਾ। ਉਸ ਤੋਂ ਪਹਿਲਾਂ ਜਿਨ੍ਹਾਂ ਸੱਜਣਾਂ ਨੂੰ ਇਸ ਮਾਮਲੇ ਬਾਰੇ ਪੂਰੀ ਦੀ ਪੂਰੀ ਜਾਣਕਾਰੀ ਪਹਿਲਾਂ ਤੋਂ ਹੈਗੀ ਹੈ, ਉਹ ਭਾਵੇਂ ਅਗਾਂਹ ਮੇਰੀ ਇਸ ਗੱਲਬਾਤ ਨੂੰ ਨਾ ਸੁਣਨ। ਹਾਂ, ਜੇ ਕੋਈ ਜਾਣਨਾ ਚਾਹੁੰਦਾ ਹੈਗਾ ਕਿ ਡਾਕਟਰ ਪਾਲ ਹੋਰੀ ਕੌਣ ਹੈਗੇ ਆ, ਉਹ ਜ਼ਰੂਰ ਬਣੇ ਰਹਿਣ ਵੀ ਉਹ ਕਿਹੜੇ ਕਿਹੜੇ ਕਾਰਜ ਕਰਦੇ ਆ, ਕੀ ਉਹਨਾਂ ਦੀ ਗੱਲ ਦੇ ਉੱਪਰ ਭਰੋਸਾ ਕੀਤਾ ਜਾ ਸਕਦਾ। ਕਈ ਵਾਰ ਨਾ ਕੋਈ ਵੀ ਜਿਹੜਾ ਬੰਦਾ ਹੁੰਦਾ, ਉਹਦੀ ਪੁਰਾਣੀ ਹਿਸਟਰੀ ਦੇਖ ਕੇ ਜਾਂ ਫਿਰ ਉਹਦੇ ਵੱਲੋਂ ਜਿਹੜੇ ਕੀਤੇ ਜਾਂਦੇ ਕੰਮ ਆ, ਉਹਨਾਂ ਨੂੰ ਵੇਖ ਕੇ ਬੰਦਾ ਅੰਦਾਜ਼ਾ ਲਾ ਲੈਂਦਾ ਕਿ ਹਾਂ ਵੀ ਜੇ ਇਸ ਬੰਦੇ ਨੇ ਕੋਈ ਗੱਲ ਕੀਤੀ ਹੈ ਜਾਂ ਕੋਈ ਗੱਲ ਬਾਹਰ ਕੱਢੀ ਹੈ ਤਾਂ ਹੋ ਸਕਦਾ ਇਸ ਗੱਲ ਦੇ ਵਿੱਚ ਕੋਈ ਨਾ ਕੋਈ ਸੱਚਾਈ ਹੋਵੇ। ਸੋ ਆਪਾਂ ਹੁਣ ਥੋੜ੍ਹੀ ਜਿਹੀ ਗੱਲਬਾਤ ਉਹਨਾਂ ਲੋਕਾਂ ਦੇ ਵਾਸਤੇ ਜਿਹੜੇ ਬਿਲਕੁਲ ਨਵੇਂ ਹੋਣਗੇ, ਜਿਨ੍ਹਾਂ ਨੂੰ ਮਾਮਲੇ ਬਾਰੇ ਕੁਝ ਵੀ ਨਹੀਂ ਪਤਾ ਹੋਊਗਾ, ਜਿਨ੍ਹਾਂ ਨੂੰ ਇਸ ਗੱਲ ਦੇ ਬਾਬਤ ਨਹੀਂ ਜਾਣਕਾਰੀ ਹੋਊਗੀ ਕਿ nimisha priya yaman ਦੀ ਇੱਕ ਜੇਲ੍ਹ ਦੇ ਅੰਦਰ ਬੰਦ ਹੈ ਤੇ ਕਿਉਂ ਬੰਦ ਹੈ।
ਜੇਲ੍ਹ ਦੇ ਅੰਦਰ ਬੰਦ ਉਹ ਮੌਤ ਦਾ ਇੰਤਜ਼ਾਰ ਕਰਦੀ ਪਈ ਹੈ। ਆਖਰ ਕਿਉਂ ਮੌਤ ਦਾ ਇੰਤਜ਼ਾਰ ਕਰਦੀ ਪਈ ਹੈ? ਆਖਰ ਕਿਸ ਕੇਸ ਦੇ ਵਿੱਚ ਉਹਨੂੰ ਫਾਂਸੀ ਦੀ ਸਜ਼ਾ ਹੋਈ ਹੈ? ਸੋ ਜਿਨ੍ਹਾਂ ਨੂੰ ਇਸ ਗੱਲ ਦਾ ਨਹੀਂ ਪਤਾ ਹੈਗਾ, ਉਹਨਾਂ ਨੂੰ ਤੇ ਜ਼ਰੂਰ ਇਸ ਗੱਲ ਦੀ ਰੁਚੀ ਹੋਊਗੀ ਕਿ ਸਾਨੂੰ ਪਤਾ ਲੱਗ ਜਾਵੇ ਕਿ ਆਖਰ ਅਠੱਤੀ ਕੁ ਵਰ੍ਹਿਆਂ ਦੀ ਕੁੜੀ yaman ਨਾਮਕ ਮੁਲਕ ਦੀ ਜੇਲ੍ਹ ਦੇ ਅੰਦਰ ਬੰਦ ਮੌਤ ਦਾ ਇੰਤਜ਼ਾਰ ਕਿਉਂ ਕਰਦੀ ਪਈ ਹੈ। ਤੁਹਾਨੂੰ ਦੱਸ ਦਿੰਦਾ ਸੰਖੇਪ ਜਿਹੇ ਦੇ ਵਿੱਚ, ਸੰਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਕੁੜੀ ਜਿਹੜੀ ਕਿ ਇੱਥੇ ਭਾਰਤ ਦੇ ਕੇਰਲ ਤੋਂ ਹੈਗੀ ਹੈ, ਇਹ ਵਿਦੇਸ਼ ਦੀ ਧਰਤੀ ਦੇ ਉੱਪਰ ਜਾਂਦੀ ਹੈ। ਜਿੱਦਾਂ ਸਾਡੇ ਬਹੁਤ ਸਾਰੇ ਲੋਕ ਜਾਂਦੇ ਹੀ ਆ ਵੀ ਚਲੋ ਇੱਥੇ ਚਾਰ ਪੈਸੇ ਘੱਟ ਬਣਦੇ ਆ ਸਾਡੇ, ਜੇ ਆਪਾਂ ਕੰਮ ਬਾਹਰ ਕਿਸੇ ਹੋਰ ਮੁਲਕ 'ਚ ਜਾ ਕੇ ਕਰਾਂਗੇ ਤਾਂ ਸਾਡੇ ਚਾਰ ਪੈਸੇ ਵਾਧੂ ਬਣ ਜਾਣਗੇ। ਸੋ ਇੱਥੇ ਨਰਸ ਸੀਗੀ, ਇਹਨੇ ਅਲੱਗ-ਅਲੱਗ ਹੌਸਪੀਟਲਸ ਦੇ ਵਿੱਚ ਕੰਮ ਕੀਤਾ ਹੋਇਆ ਸੀਗਾ। ਇਹਦਾ ਵਿਆਹ ਹੋਇਆ tomy thomus ਦੇ ਨਾਲ ਇਹਦਾ ਵਿਆਹ ਹੁੰਦਾ ਹੈਗਾ। ਉਹ ਆਟੋ ਰਿਕਸ਼ਾ ਚਾਲਕ ਸੀਗਾ ਜਿਹੜਾ ਇਹਦਾ ਘਰ ਵਾਲਾ। ਬਾਹਰ ਜਾ ਕੇ ਘਰ ਵਾਲੇ ਨੇ, tomy thomus ਨੇ ਵੱਖ-ਵੱਖ ਪੈਟਰੋਲ ਪੰਪਾਂ ਦੇ ਉੱਪਰ ਕੰਮਕਾਰ ਵੀ ਕੀਤਾ, ਚਾਰ ਛਿੱਲੜ ਉੱਥੇ ਜਾ ਕੇ ਕਮਾਏ। ਔਰ ਇਹ ਇੱਥੇ ਨਰਸ ਹੈਗੀ ਸੀਗੀ, ਇਹ ਉੱਥੇ ਜਾ ਕੇ ਆਪਣਾ ਕੰਮਕਾਰ ਕਰਦੀ ਰਹੀ ਜਿਹੜਾ ਕੰਮ ਇਹਨੂੰ ਆਉਂਦਾ ਸੀਗਾ। ਉਹ ਤੋਂ ਬਾਅਦ ਉੱਥੇ ਹਾਲਾਤ ਜਰਾ ਕੁ ਕੁਝ ਖਰਾਬ ਹੋ ਗਏ, ਘਰ ਵਾਲਾ ਇੱਥੇ ਬਾਹਰ ਆ ਗਿਆ। ਖਰਾਬ ਭਾਵ ਕਿ ਜਿੱਦਾਂ ਮੁਲਕਾਂ ਦੇ ਆਪਸ ਵਿੱਚ ਹੋ ਜਾਂਦੇ ਆ, ਮੈਂ ਜ਼ਿਆਦਾ ਉਧਰਲੇ ਪਾਸੇ ਨੂੰ ਨਹੀਂ ਜਾਣਾ ਹੈਗਾ। ਕਈ ਵਾਰ ਕਿਧਰੇ ਜੰਗ ਲੱਗ ਜਾਂਦੀ ਹੈ, ਕਈ ਵਾਰੀ ਮੁਲਕ ਦੇ ਆਪਣੇ ਅੰਦਰੂਨੀ ਕਈ ਬਹੁਤ ਕੁਝ ਹੁੰਦਾ ਹੈਗਾ। ਸੋ ਉੱਥੇ ਵੀ ਹੋਇਆ, ਉਹ ਵਾਪਸ ਆ ਗਿਆ, ਇਹ ਵਾਪਸ ਨਾ ਆਈ। ਇਹ ਕਹਿਣ ਲੱਗੀ ਕਿ ਪਤੀ ਜੀ ਤੁਸੀਂ ਘਰੇ ਜਾਓ, ਭਾਰਤ ਜਾਓ ਵਾਪਸ ਕੇਰਲ, ਤੇ ਮੈਂ ਇੱਥੇ ਰਹਿ ਕੇ ਆਪਣਾ ਕੰਮਕਾਰ ਕਰਦੀ ਹਾਂ। ਇਹਦੀ ਇੱਕ ਕੁੜੀ ਵੀ ਆ, ਧੀ ਵੀ ਆ ਇੱਕ। ਅੱਛਾ, ਇਹ ਉੱਥੇ ਰਹਿ ਜਾਂਦੀ ਹੈ। ਉੱਥੇ ਇਹਦਾ ਇੱਕ ਵਾਕਫਕਾਰ ਜਿਹਦਾ ਨਾਮ talal abdo mehdi ਹੈ। talal abdo mehdi ਦੇ ਨਾਲ ਸਾਂਝ ਪਾ ਕੇ ਇਹ ਆਪਣਾ ਕਲੀਨਿਕ ਚਲਾਉਂਦੀ ਹੈ। ਇਹਨਾਂ ਨੇ ਸੋਚਿਆ ਦੋਹਾਂ ਜਣਿਆਂ ਨੇ ਵੀ ਚਲੋ ਆਪਾਂ ਪਾਰਟਨਰਸ਼ਿਪ ਕਰ ਲੈਂਦੇ ਹਾਂ, ਚਾਰ ਛਿੱਲੜ ਵਾਧੂ ਕਮਾਏ ਜਾਣਗੇ, ਘਰ ਸਾਡਾ ਸੌਖਾ ਹੋ ਜੂ, ਹੱਥ ਸਾਡਾ ਜਰਾ ਕੁ ਸੁਖਾਲਾ ਹੋ ਜੂਗਾ। nimisha ਦੱਸਦੀ ਹੈ ਬਾਅਦ ਦੇ ਵਿੱਚ ਜਦੋਂ ਕੋਰਟ ਦੇ ਵਿੱਚ ਕੇਸ ਚੱਲਿਆ ਸੀਗਾ, ਜਿਸ ਕੇਸ ਦੇ ਵਿੱਚ ਉਹਨੂੰ ਸਜ਼ਾ ਹੋਈ ਹੈ, ਉਹ ਕਹਿੰਦੀ ਕਿ ਪਹਿਲਾਂ ਤੇ ਸਾਰਾ ਕੁਝ ਵਧੀਆ ਵਧੀਆ ਚੱਲਦਾ ਰਿਹਾ, ਤਲਾਲ ਮੇਰੇ ਨਾਲ ਵਧੀਆ ਤਰੀਕੇ ਨਾਲ ਵਿਚਰਦਾ ਰਿਹਾ, ਪਰ ਹੌਲੀ ਹੌਲੀ ਕਰਕੇ ਉਹ ਮੇਰੇ ਤੇ ਬਹੁਤ ਹੀ ਜ਼ਿਆਦਾ ਦਬਾਅ ਬਣਾਉਂਦਾ ਰਿਹਾ, ਸਾਡਾ ਆਪਸ ਵਿੱਚ ਰਿਸ਼ਤਾ ਖਰਾਬ ਹੋਣ ਲੱਗ ਪਿਆ। ਜੋ ਉਹਨੇ ਦਾਅਵਾ ਕੀਤਾ ਹੈਗਾ, ਜਿਹੜੀਆਂ ਖਬਰਾਂ ਬਾਅਦ ਚ ਨਿਕਲ ਕੇ ਸਾਹਮਣੇ ਆਈਆਂ, ਜੋ ਕੋਰਟ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਈਆਂ, ਉਹਨੇ ਆਖਿਆ ਕਿ ਮੈਨੂੰ ਮਾਨਸਿਕ ਤੌਰ ਤੇ ਅਤੇ ਸਰੀਰਕ ਤੌਰ ਤੇ ਪਰੇਸ਼ਾਨ ਕਰਨ ਡਹਿ ਪਿਆ talal abdo mehdi। ਉਸ ਤੋਂ ਬਾਅਦ ਕਹਿੰਦੀ ਕਿ ਮੇਰੇ ਹਾਲਾਤ ਇੱਦਾਂ ਦੇ ਬਣ ਗਏ, ਮੈਂ ਇੰਨੀ ਜ਼ਿਆਦਾ ਸਟ੍ਰੈਸ ਦੇ ਵਿੱਚ ਆ ਗਈ, ਮੈਂ ਸੋਚਿਆ ਕਿ ਮੈਂ ਇਹ ਮੁਲਕ ਛੱਡ ਕੇ ਤੇ ਵਾਪਸ ਆਪਣੇ ਘਰੇ ਪਰਤ ਜਾਵਾਂ। ਉਹਦੇ ਵਾਸਤੇ ਮੈਨੂੰ ਚਾਹੀਦਾ ਸੀਗਾ ਆਪਣਾ ਪਾਸਪੋਰਟ। ਹੁਣ ਮੇਰਾ ਜਿਹੜਾ ਪਾਸਪੋਰਟ ਆ, ਉਹ ਕਹਿੰਦੀ ਉਹ ਤਲਾਲ ਦੇ ਕੋਲ ਸੀਗਾ, ਤਲਾਲ ਮੇਰਾ ਪਾਸਪੋਰਟ ਦੇ ਨਾ, ਹੁਣ ਤਲਾਲ ਪਾਸਪੋਰਟ ਦੇ ਨਾ ਤੇ ਮੈਂ ਵਾਪਸ ਹੁਣ ਕਿੱਦਾਂ ਜਾਵਾਂ? ਉਸ ਤੋਂ ਬਾਅਦ ਉਹਨੇ ਆਪਣੀ ਸਹੇਲੀ ਦੇ ਨਾਲ ਮਿਲ ਕੇ ਇੱਕ ਪਲਾਨ ਬਣਾਇਆ, ਜਿਹੜੀਆਂ ਗੱਲਾਂ ਬਾਅਦ ਚ ਨਿਕਲ ਕੇ ਸਾਹਮਣੇ ਆਈਆਂ ਅਦਾਲਤ ਦੇ ਵਿੱਚੋਂ ਜਦੋਂ ਕੇਸ ਚੱਲਿਆ, ਉਹਦੇ ਮੁਤਾਬਕ ਮੈਂ ਤੁਹਾਨੂੰ ਸਾਰੀ ਗੱਲ ਦੱਸਣ ਡਿਆ। ਜਿਹਨਾਂ ਨੂੰ ਪਹਿਲਾਂ ਪਤਾ ਹੈਗਾ ਸਾਰੀ ਗੱਲਬਾਤ ਦਾ ਉਹਨਾਂ ਨੂੰ ਪਤਾ ਹੈ, ਜਿਹੜੇ ਨਵੇਂ ਹੋਣਗੇ ਉਹਨਾਂ ਦੇ ਵਾਸਤੇ ਜ਼ਰੂਰ ਇਹ ਜਾਣਕਾਰੀ ਨਵੀਂ ਹੋਊਗੀ ਔਰ ਉਹਨਾਂ ਦੀ ਜ਼ਰੂਰ ਰੁਚੀ ਵੀ ਹੋਊਗੀ ਵੀ ਕਿਵੇਂ ਕਿਵੇਂ ਸਾਰਾ ਵਾਕਿਆ ਇਹ ਹੋਇਆ।
ਉਸ ਤੋਂ ਬਾਅਦ ਇਹਨੇ ਸੋਚਿਆ ਵੀ ਪਾਸਪੋਰਟ ਹੁਣ ਲਿਆ ਤੇ ਲਿਆ ਕਿੱਦਾਂ ਜਾਵੇ, ਗੱਲਾਂ ਬਾਤਾਂ ਨਾਲ ਤੇ ਉਹ ਮੰਨਦਾ ਨਹੀਂ ਪਿਆ। ਉਸ ਤੋਂ ਬਾਅਦ ਇਹ ਨਰਸ ਸੀਗੀ, ਇਹਨੇ ਇੱਕ ਇੰਜੈਕਸ਼ਨ ਲਾਇਆ ਤਲਾਲ ਦੇ ਬੇਹੋਸ਼ੀ ਦਾ। ਇਹਨੇ ਸੋਚਿਆ ਵੀ ਕੁਝ ਸਮੇਂ ਦੇ ਲਈ ਉਹ ਬੇਹੋਸ਼ ਹੋ ਜਾਊਗਾ, ਜਦੋਂ ਉਹ ਬੇਹੋਸ਼ ਹੋ ਜਾਊਗਾ ਤਾਂ ਆਪਾਂ ਦੋਹਾਂ ਜਾਣੀਆਂ, ਜਿਹੜੀ ਇੱਕ ਨਾਲ ਸਹੇਲੀ ਸੀਗੀ, ਪਾਪਾ ਮਿਲ ਜੁਲ ਕੇ ਸਾਰੇ ਪਾਸੇ ਛਾਣਬੀਣ ਕਰਾਂਗੇ, ਸਾਨੂੰ ਕਿਤੇ ਨਾ ਕਿਤੇ ਇਹਦਾ ਪਾਸਪੋਰਟ ਜਿਹੜਾ ਰੱਖਿਆ ਹੋਇਆ ਮੇਰਾ ਉਹ ਮੈਨੂੰ ਮਿਲ ਜਾਊਗਾ, ਜਿਹੜਾ ਕਿ ਤਲਾਲ ਨੇ ਹੋ ਸਕਦਾ ਕਿਧਰੇ ਲੁਕੋ ਕੇ ਰੱਖਿਆ ਹੋਵੇ। ਹੁਣ ਜਦੋਂ ਉਹਨੇ ਬੇਹੋਸ਼ੀ ਦਾ ਟੀਕਾ ਲਾਇਆ ਤਾਂ ਉਹਦੇ ਮੁਤਾਬਕ ਵੀ ਮੇਰੀ ਮਨਸ਼ਾ ਕੋਈ ਮਾਰਨ ਦੀ ਹੈ ਨਹੀਂ ਸੀਗੀ, ਪਰ ਡੋਜ਼ ਜਿਹੜੀ ਸੀਗੀ ਰਤਾ ਕੁ ਓਵਰ ਹੋ ਗਈ, ਜਿਹਦੀ ਵਜ੍ਹਾ ਕਰਕੇ talal abdo mehdi ਦੀ ਹੋ ਗਈ ਮੌਤ। ਹੁਣ ਕਿਉਂਕਿ talal abdo mehdi ਦੀ ਮੌਤ ਹੋ ਗਈ, ਇਹ ਘਬਰਾ ਗਈ। ਉਸ ਤੋਂ ਬਾਅਦ ਇਹ ਦੋਨੇ ਹੀ ਸਹੇਲੀਆਂ ਉੱਥੋਂ ਭੱਜਣ ਲੱਗੀਆਂ ਜਦੋਂ, ਤੇ ਅਗਲੇ ਹੀ ਮਹੀਨੇ ਇਹਨਾਂ ਨੂੰ ਸੰਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਜਿਹੜੀ nimisha ਦੀ ਸਹੇਲੀ ਹੈ ਉਹ ਵੀ ਜੇਲ੍ਹ ਦੇ ਅੰਦਰ ਬੰਦ ਹੈ। ਜਦੋਂ ਮੁਕੱਦਮਾ ਚੱਲਿਆ ਤੇ ਮੁਕੱਦਮੇ ਦੇ ਦੌਰਾਨ ਜਦੋਂ ਸੁਣਵਾਈ ਹੋਈ ਹੈ, ਜਦੋਂ ਦੋਸ਼ੀ ਪਾਈਆਂ ਗਈਆਂ ਦੋਨੇ ਜਣੀਆਂ, ਤੇ nimisha ਨੂੰ ਹੋਈ ਸਜ਼ਾਏ ਮੌਤ ਔਰ ਜਿਹੜੀ ਇਹਦੀ ਸਹੇਲੀ ਸੀਗੀ ਉਹਨੂੰ ਹੋਈ ਉਮਰ ਕੈਦ, ਉਹ ਵੀ ਉੱਥੇ ਜੇਲ੍ਹ ਦੇ ਅੰਦਰ ਬੰਦ ਹੈ, ਉਮਰ ਕੈਦ ਦੀ ਸਜ਼ਾ ਕੱਟਦੀ ਪਈ ਹੈ। ਸੋਲਾਂ ਜੁਲਾਈ ਜਿਹੜੀ ਆ ਪਿੱਛੇ ਲੰਘ ਕੇ ਗਈ ਆ ਤਰੀਕ ਇਸੇ ਮਹੀਨੇ ਦੀ, ਸੋਲਾਂ ਜੁਲਾਈ ਨੂੰ ਤੈਅ ਕਰ ਦਿੱਤੀ ਗਈ ਸੀ ਤਰੀਕ ਕਿ ਸੋਲਾਂ ਤਰੀਕ ਨੂੰ nimisha ਦੀ ਜ਼ਿੰਦਗੀ ਖਤਮ ਹੋ ਜਾਊਗੀ, ਭਾਵ ਕਿ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਊਗਾ। ਇਹ ਸੀਗਾ ਸਾਰਾ ਵਾਕਿਆ। ਉਹਨੇ ਇਹ ਦਾਅਵਾ ਕੀਤਾ ਬਾਰ-ਬਾਰ, ਕਹਿੰਦੀ ਕਿ ਜਦੋਂ ਕੋਰਟ ਦੇ ਵਿੱਚ ਕੇਸ ਚੱਲਦਾ ਪਿਆ ਸੀਗਾ ਤਾਂ ਮੈਨੂੰ ਭਾਸ਼ਾ ਦੀ ਸਮੱਸਿਆ ਵੀ ਆਉਂਦੀ ਸੀਗੀ, ਜਿਹਦੇ ਕਰਕੇ ਕੋਰਟ ਕਚਹਿਰੀ ਦੇ ਸਾਰੇ ਕੰਮ ਦੇ ਵਿੱਚ ਕਮੀਆਂ ਰਹਿ ਗਈਆਂ। ਫਿਰ ਨਾਲ ਦਾਅਵਾ ਇਹ ਵੀ ਕੀਤਾ ਗਿਆ, ਜੋ ਖਬਰਾਂ ਦੇ ਮੁਤਾਬਕ ਹੈ, ਭਈ ਮਨਸ਼ਾ ਕੋਈ ਮਾਰਨ ਦੀ ਹੈ ਨਹੀਂ ਸੀ, ਪਰ ਗੱਲ ਇਹ ਹੈ ਉੱਥੋਂ ਦਾ ਮੁਲਕ ਹੈਗਾ, ਉੱਥੋਂ ਦੇ ਕਾਨੂੰਨ ਹੈਗੇ ਆ ਵੀ ਜੋ ਵੀ ਵਾਪਰਿਆ, ਜਿੱਦਾਂ ਵੀ ਵਾਪਰਿਆ, ਕਤਲ ਤੇ ਕਤਲ ਹੀ ਆ ਨਾ ਜੀ, ਕਤਲ ਤੇ ਕਹਿੰਦੇ ਹੋ ਗਿਆ ਨਾ। ਹੁਣ ਉੱਥੇ ਸ਼ਰੀਆ ਦਾ ਜਿਹੜਾ ਕਾਨੂੰਨ ਹੈਗਾ ਉਹ ਲਾਗੂ ਹੁੰਦਾ। ਸ਼ਰੀਆ ਦੇ ਕਾਨੂੰਨ ਮੁਤਾਬਕ talal abdo mehdi ਦਾ ਜਿਹੜਾ ਪਰਿਵਾਰ ਆ, ਭਾਵ ਕਿ ਜਿਹੜਾ ਬੰਦਾ ਕਤਲ ਹੋ ਗਿਆ, ਜਿਹਦੀ ਮੌਤ ਹੋ ਗਈ ਕਤਲ ਦੇ, ਉਸ ਬੰਦੇ ਦਾ ਜਿਹੜਾ ਪਰਿਵਾਰ ਹੈਗਾ ਪਿੱਛੇ, ਜੇ ਉਹ ਕਾਤਲ ਜਿਹਦੇ ਹੱਥੋਂ ਕਤਲ ਹੋਇਆ ਉਹਦੇ ਕੋਲੋਂ blood money ਲੈ ਲਵੇ ਜਾਂ ਉਹਨੂੰ ਮੁਆਫ ਕਰ ਦੇਵੇ ਤਾਂ ਫਿਰ ਉਹਦੀ ਮੌਤ ਦੀ ਸਜ਼ਾ ਰੱਦ ਹੋ ਜਾਂਦੀ ਹੈ। ਪਰ talal abdo mehdi ਦਾ ਜਿਹੜਾ ਪਰਿਵਾਰ ਵਾ, ਖਾਸ ਕਰਕੇ ਉਹਦਾ ਭਰਾ, ਉਹ ਕਹਿੰਦਾ ਕਿ ਆਪਾਂ ਮੰਨਣ ਨੂੰ ਤਿਆਰ ਨਹੀਂ ਹੈਗੇ, ਆਪਾਂ blood money ਨਹੀਂ ਜੇ ਲੈਣੀ, ਸਾਨੂੰ ਪੈਸਾ ਨਹੀਂ ਚਾਹੀਦਾ, ਸਾਨੂੰ ਤੇ ਜਾਨ ਦੇ ਬਦਲੇ ਜਾਨ ਹੀ ਚਾਹੀਦੀ ਹੈ। ਹੁਣ ਇੱਥੇ ਆਣ ਕੇ ਗੱਲ ਰੁਕ ਗਈ। ਸੋਲਾਂ ਤਰੀਕ ਮੁਕੱਰਰ ਕਰ ਦਿੱਤੀ ਗਈ ਸੀਗੀ, ਪਰ ਫਾਂਸੀ ਤੋਂ ਕੁਝ ਘੰਟੇ ਪਹਿਲਾਂ ਫਾਂਸੀ ਦੇ ਉੱਪਰ ਰੋਕ ਲਗਾ ਦਿੱਤੀ ਗਈ ਸੀਗੀ। ਜਦੋਂ ਰੋਕ ਲੱਗ ਗਈ, ਉਸ ਤੋਂ ਬਾਅਦ ਰੋਕ ਲੱਗੀ ਕਿੱਦਾਂ ਹੈਗੀ ਆ, ਇੱਧਰ ਵਾਲੇ ਉੱਧਰ ਵਾਲੇ ਹੋਰ ਅੱਡ ਅੱਡ ਮੁਲਕਾਂ ਦੇ ਧਾਰਮਿਕ ਪ੍ਰਤੀਨਿਧੀ ਇਸ ਮਾਮਲੇ ਦੇ ਵਿੱਚ ਇਨਵੋਲਵ ਹੋ ਗਏ।
ਉਹਨਾਂ ਨੇ ਵਿੱਚ ਸ਼ਮੂਲੀਅਤ ਕੀਤੀ। ਜਦੋਂ ਉਹਨਾਂ ਨੇ ਸ਼ਮੂਲੀਅਤ ਕੀਤੀ ਤੇ ਇੱਧਰੋਂ ਭਾਰਤ ਸਰਕਾਰ ਦਾ ਕਹਿਣਾ ਕਿ ਸਾਡੇ ਉਸ ਮੁਲਕ ਦੇ ਨਾਲ, yaman ਦੇ ਨਾਲ ਡਿਪਲੋਮੈਟਿਕ ਸੰਬੰਧ ਜਿਹੜੇ ਆ ਉਹ ਇੰਨੇ ਜ਼ਿਆਦਾ ਨਹੀਂ ਹੈਗੇ, ਉਹ ਬੜੇ ਸੀਮਿਤ ਜਿਹੇ ਹੈਗੇ ਆ, ਵੀ ਇੰਨੇ ਜ਼ਿਆਦਾ ਨਹੀਂ ਹੈਗੇ ਕਿ ਆਪਾਂ ਉਹਨਾਂ ਨੂੰ ਕਹੀਏ ਕਿ ਆਹ ਸਾਡੀ ਇੱਛਾ ਹੈ ਜੀ, ਤੁਸੀਂ ਇਸ ਕੁੜੀ ਦੀ ਜਾਨ ਬਖਸ਼ ਦਿਓ। ਭਾਰਤ ਦੀ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਸਾਡੇ ਤਾਂ ਭਾਈ ਹੱਦਾਂ ਬੰਨੇ ਤੈਅ ਆ, ਸਾਡਾ ਕਾਨੂੰਨ ਕਿਹੜਾ ਉਸ ਮੁਲਕ ਦੇ ਵਿੱਚ ਲਾਗੂ ਹੁੰਦਾ ਭਈ ਆਪਾਂ ਉੱਥੇ ਕੋਈ ਆਦੇਸ਼ ਜਾਰੀ ਕਰ ਦਈਏ। ਹੁਣ ਜਿਹੜਾ ਦਾਅਵਾ ਕੀਤਾ ਹੈਗਾ doctor K A Paul ਨੇ, ਇਹਨਾਂ ਨੇ ਕਿਹਾ ਹੈਗਾ ਕਿ ਇਹ ਮਸਲਾ ਹੱਲ ਹੋ ਚੁੱਕਾ ਆ। ਹੁਣ ਸ਼ਰੀਆ ਦੇ ਕਾਨੂੰਨ ਦੇ ਮੁਤਾਬਕ ਜੇ ਪਰਿਵਾਰ ਮੰਨਦਾ ਤਾਂ ਕੰਮ ਮਸਲਾ ਹੱਲ ਹੁੰਦਾ, ਤਾਂ nimisha priya ਦੀ ਜਾਨ ਬਚਦੀ ਹੈ, ਇਸ ਤੋਂ ਇਲਾਵਾ ਹੋਰ ਕੋਈ ਰਾਹ ਹੈ ਨਹੀਂ ਹੈ। ਹੁਣ ਜਿਹੜੀ ਤਾਜ਼ਾ ਸਥਿਤੀ ਆ ਉਹ ਇਹ ਹੈ, ਇੱਧਰ ਵਾਲਿਆਂ ਨੇ ਵੀ, ਉੱਧਰ ਵਾਲਿਆਂ ਨੇ ਵੀ, ਹੋਰ ਸੱਜੇ ਖੱਬੇ ਕਈ ਮੁਲਕਾਂ ਨੇ, ਈਰਾਨ ਵੀ ਵਿੱਚ ਹੋ ਸਕਦਾ ਜੀ, ਉਹਨਾਂ ਨੇ ਮਿਲ ਜੁਲ ਕੇ ਧਾਰਮਿਕ ਬੰਦੇ ਵਿੱਚ ਸ਼ਾਮਲ ਕੀਤੇ ਆ ਜੀ, ਵਿਦਵਾਨ ਬੁੱਧੀਜੀਵੀ ਜਿਹੜੇ ਕਿ ਸ਼ਰੀਆ ਦਾ ਜਿਹੜਾ ਕਾਨੂੰਨ ਹੈਗਾ ਉਹਨੂੰ ਬਰੀਕੀ ਦੇ ਨਾਲ ਸਮਝਦੇ ਹੋਣ। ਇਸ ਤੋਂ ਇਲਾਵਾ ਰਾਜਨੀਤਿਕ ਪ੍ਰਭਾਵ ਵੀ ਪਾਉਣ ਦੇ ਯਤਨ ਕੀਤੇ ਜਾ ਰਹੇ ਆ ਤਾਂ ਕਿ ਅਠੱਤੀ ਕੁ ਵਰ੍ਹਿਆਂ ਦੀ ਇਸ ਨਰਸ ਕੁੜੀ nimisha ਦੀ ਜਾਨ ਬਚਾਈ ਜਾ ਸਕੇ। ਸੋ ਇਸ ਕਿਸਮ ਦੇ ਜਿਹੜੇ ਯਤਨ ਹੈਗੇ ਆ ਉਹ ਹਾਲੇ ਤੱਕ ਵੀ ਜਾਰੀ ਨੇ। ਔਰ ਡਾਕਟਰ ਪੌਲ ਦਾ ਜਿਹੜਾ ਦਾਅਵਾ ਹੈਗਾ ਇਹਦੇ ਤੇ ਯਕੀਨ ਕਰਨਾ ਜਾਂ ਨਾ ਕਰਨਾ ਹਾਲੇ ਕੋਈ ਪੱਕਾ ਕਿਹਾ ਨਹੀਂ ਜਾ ਸਕਦਾ ਹੈ, ਕਿਉਂਕਿ ਬਾਰ-ਬਾਰ ਜਿੱਦਾਂ ਮੈਂ ਕਹਿ ਰਿਹਾ ਕਿ ਨਾ ਉੱਧਰਲੇ ਮੁਲਕ ਨੇ ਤੇ ਨਾ ਇੱਧਰਲੇ ਮੁਲਕ ਨੇ ਕਿਸੇ ਤਰ੍ਹਾਂ ਦੀ ਕੋਈ ਅਧਿਕਾਰਤ ਪੁਸ਼ਟੀ ਕੀਤੀ ਹੈਗੀ ਇਸ ਗੱਲ ਦੀ ਕਿ ਫਾਂਸੀ ਰੱਦ ਹੋ ਚੁੱਕੀ ਹੈ, ਉਹਦੀ ਜਾਨ ਬਖਸ਼ੀ ਜਾ ਚੁੱਕੀ ਹੈ। ਅੱਛਾ, ਇੱਥੇ ਕਈ ਵਾਰ ਇੱਦਾਂ ਵੀ ਹੁੰਦਾ ਹੈਗਾ, ਹੋ ਸਕਦਾ ਅੰਦਰ ਖਾਤੇ ਕੋਈ ਨਾ ਕੋਈ ਇੱਦਾਂ ਦਾ ਮਸਲਾ ਹੱਲ ਹੋ ਵੀ ਗਿਆ ਹੋਵੇ, ਹੋ ਸਕਦਾ ਇੱਧਰਲੇ ਤੇ ਉੱਧਰਲੇ, ਇੱਧਰਲੇ ਵਿਦਵਾਨ, ਇੱਧਰਲੇ ਧਾਰਮਿਕ ਬੰਦੇ, ਉੱਧਰਲੇ ਧਾਰਮਿਕ ਬੰਦੇ, ਹੋ ਸਕਦਾ ਉਹਨਾਂ ਨੇ ਕੋਈ ਨਾ ਕੋਈ ਰਾਹ ਕੱਢ ਵੀ ਲਿਆ ਹੋਵੇ, ਹੋ ਸਕਦਾ ਪਰਿਵਾਰ ਦੇ ਨਾਲ ਵੀ, talal abdo mehdi ਦੇ ਪਰਿਵਾਰ ਨਾਲ ਵੀ ਕੋਈ ਗੱਲਬਾਤ ਹੋ ਗਈ ਹੋਵੇ, ਪਰ ਹਾਲੇ ਕਿਸੇ ਹੋਰ ਨੇ ਗੱਲ ਲੀਕ ਨਹੀਂ ਕੀਤੀ ਹੈਗੀ, ਇੱਦਾਂ ਵੀ ਹੋ ਸਕਦਾ। ਪਰ ਡਾਕਟਰ ਪੌਲ ਹੋਰਾਂ ਨੇ ਗੱਲ ਜਿਹੜੀ ਹੈਗੀ ਆ ਉਹ ਇੱਦਾਂ ਕਰ ਦਿੱਤੀ ਹੈਗੀ ਆ, ਕਿਸ ਗੱਲ ਦੇ ਆਧਾਰ ਦੇ ਉੱਪਰ ਕੀਤੀ ਹੈਗੀ ਆ ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ। ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦਾ ਕਿ ਇਹ ਜਿਹੜਾ ਇਨਸਾਨ ਹੈਗਾ ਜੀ, ਆ ਪਿੱਛੇ ਜਿਹੜੀ ਤੁਸੀਂ ਵੀਡੀਓ ਦੇਖਣ ਡਏ ਜੋ ਕਾਲੇ ਰੰਗ ਦੇ ਕੱਪੜੇ ਪਾਏ ਹੋਏ doctor K A Paul, ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦਾ ਤਾਂ ਕਿ ਤੁਹਾਡੇ ਵੀ ਜ਼ਿਹਨ ਵਿੱਚ ਥੋੜ੍ਹੀ ਜਿਹੀ ਗੱਲ ਘੁੰਮੇ ਕਿ ਇਹ ਬੰਦਾ ਕੌਣ ਹੈਗਾ, ਕੀ ਇਹਦੀ ਗੱਲ ਦੇ ਉੱਪਰ ਭਰੋਸਾ ਕੀਤਾ ਜਾ ਸਕਦਾ, ਕੀ ਇਹਦਾ ਦਾਅਵਾ ਸੱਚ ਹੋ ਸਕਦਾ। ਆਓ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦੇ ਦਿੰਦਾ ਵਿਸਥਾਰ ਜਿਹੇ ਵਿੱਚ, ਫਿਰ ਆਪਾਂ ਗੱਲਬਾਤ ਸਮਾਪਤ ਕਰ ਦਿੰਦੇ ਹਾਂ। ਸੋ ਇੱਥੇ ਮੇਰੇ ਕੋਲ ਡਾਕਟਰ ਪੌਲ ਦੇ ਬਾਰੇ ਬੜੀ ਹੀ ਜ਼ਿਆਦਾ ਵਿਸਥਾਰ ਦੇ ਵਿੱਚ ਜਾਣਕਾਰੀ ਹੈਗੀ ਆ, ਪਰ ਮੈਂ ਤੁਹਾਨੂੰ ਕੇਵਲ ਸੰਖੇਪ ਜਿਹੇ ਦੇ ਵਿੱਚ ਜਾਣਕਾਰੀ ਦੇ ਦਿੰਦਾ। ਡਾਕਟਰ ਕਲਾਰੀ ਆਨੰਦ ਪੌਲ ਇਹਨਾਂ ਦਾ ਪੂਰਾ ਨਾਮ ਹੈਗਾ, ਇੱਕ ਭਾਰਤੀ ਪ੍ਰਚਾਰਕ ਹੈਗੇ ਆ, ਇਸ ਤੋਂ ਇਲਾਵਾ ਰਾਜਨੀਤਿਕ ਵਿਅਕਤੀਵਾਦੀ ਵੀ ਆ। ਉਹ ਆਪਣੇ ਸੰਸਾਰ ਪੱਧਰੀ ਸ਼ਾਂਤੀ ਅਤੇ ਮਨੁੱਖਤਾਵਾਦੀ ਕੰਮਾਂ ਦੇ ਕਰਕੇ ਜਾਣੇ ਜਾਂਦੇ ਆ। ਇਹਨਾਂ ਦਾ ਜਨਮ ਦਸ ਸਤੰਬਰ ਤੇ ਉੱਨੀ ਸੌ ਤਰੇਹਠ ਨੂੰ ਆਂਧਰਾ ਪ੍ਰਦੇਸ਼ ਦੇ ਚਿੱਤੀ ਵਾਲਸਾ ਪਿੰਡ ਦੇ ਵਿੱਚ ਹੋਇਆ ਸੀਗਾ।
ਸੋ ਮੈਨੂੰ ਲੱਗਦਾ ਕਿ ਵੈਸੇ ਤਾਂ ਇੰਨੀ ਗੱਲ ਕਾਫੀ ਹੈਗੀ ਆ ਵੀ ਇਹ ਬੰਦਾ ਕਿਸ ਕੰਮ ਤੋਂ ਜਾਣਿਆ ਜਾਂਦਾ ਹੈਗਾ, ਇਹ ਬੰਦਾ ਕਰਦਾ ਕੀ ਹੈਗਾ। ਹੋਰ ਮੇਰੇ ਕੋਲ ਇਸ ਬੰਦੇ ਦੇ ਬਾਰੇ ਬਹੁਤ ਸਾਰੀ ਵਿਸਥਾਰ ਦੇ ਵਿੱਚ ਜਾਣਕਾਰੀ ਹੈਗੀ ਆ, ਪਰ ਮੈਂ ਜ਼ਿਆਦਾ ਉਧਰਲੇ ਪਾਸੇ ਨੂੰ ਨਹੀਂ ਜਾਣਾ ਹੈਗਾ। ਯੁੱਧ ਰੋਕਣ ਦੇ ਦਾਅਵੇ ਵੀ ਕੀਤੇ ਜਾਂਦੇ ਹੈਗੇ ਆ ਕੇ ਏ ਪੌਲ ਦੇ ਵੱਲੋਂ। ਉਹਨਾਂ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਸੱਤ ਯੁੱਧਾਂ, ਜਿਨ੍ਹਾਂ ਵਿੱਚ ਜਿਵੇਂ ਲਾਈਬੀਰੀਆ ਹੋ ਗਿਆ ਦੋ ਹਜ਼ਾਰ ਤਿੰਨ ਦੇ ਵਿੱਚ, ਭਾਰਤ ਪਾਕਿਸਤਾਨ ਸੰਨ ਦੋ ਹਜ਼ਾਰ ਦੋ ਨੂੰ ਕਹਿੰਦੇ ਮੈਂ ਰੋਕਿਆ ਸੀਗਾ, ਕਹਿੰਦੇ ਮੈਂ ਉਹਦੇ ਵਿੱਚ ਕਾਫੀ ਅਹਿਮ ਭੂਮਿਕਾ ਨਿਭਾਈ ਹੈ। ਉਹਨਾਂ ਨੇ ਸੱਦਾਮ ਹੁਸੈਨ, ਮੁਅੰਮਰ ਗੱਦਾਫੀ ਅਤੇ ਚਾਰਲਸ ਟੇਲਰ ਵਰਗੇ ਨੇਤਾਵਾਂ ਦੇ ਨਾਲ ਮੁਲਾਕਾਤ ਕੀਤੀ ਹੈ। ਇਹ ਇਸ ਉਹਨਾਂ ਨੇ ਦਾਅਵੇ ਕੀਤੇ, ਕਹਿੰਦੇ ਮੈਂ ਇਹਦੇ ਵਿੱਚ ਕਾਫੀ ਜ਼ਿਆਦਾ ਅਹਿਮ ਭੂਮਿਕਾ ਨਿਭਾਈ ਸੀਗੀ। ਉਹਨਾਂ ਨੂੰ ਕਈ ਵਾਰ ਜਿਵੇਂ ਆਖਰੀ ਲਾਸਟ ਵਿੱਚ ਸੰਨ ਦੋ ਹਜ਼ਾਰ ਇੱਕੀ ਦੇ ਵਿੱਚ ਨੋਬਲ ਸ਼ਾਂਤੀ ਪੁਰਸਕਾਰ ਦੇ ਲਈ ਨਾਮਜ਼ਦਗੀ ਮਿਲੀ ਸੀਗੀ, ਪਰ ਕੋਈ ਸਫਲਤਾ ਨਹੀਂ। ਇਸ ਤੋਂ ਇਲਾਵਾ ਉਹਨਾਂ ਨੇ ਸ਼ਾਂਤੀ ਸੰਮੇਲਨ ਕਰਵਾਏ ਸੀਗੇ, ਜਿਨ੍ਹਾਂ ਵਿੱਚ ਚੁਰੰਜਾ ਦੇਸ਼ਾਂ ਦੇ ਨੇਤਾ ਸ਼ਾਮਲ ਹੋਏ ਸੀਗੇ। ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਨੇ ਬੀਵਰਲੀ ਹਿਲਟਨ ਦੇ ਵਿੱਚ ਗਲੋਬਲ ਪੀਸ ਅਤੇ ਆਰਥਿਕ ਸੰਮੇਲਨ ਕਰਵਾਇਆ ਔਰ ਕਾਫੀ ਜ਼ਿਆਦਾ ਵਿਵਾਦ ਡਾਕਟਰ ਪੌਲ ਹੋਰਾਂ ਦੇ ਨਾਲ ਜੁੜੇ ਰਹੇ ਨੇ। ਸੰਨ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਦੇ ਖਿਲਾਫ ਵਾਰੰਟ ਜਾਰੀ ਹੋਇਆ ਸੀਗਾ, ਨਾਨ ਬੇਲ, ਉਹ ਵਾਰੰਟ ਜਾਰੀ ਹੋਇਆ ਸੀਗਾ। ਤੇਲੰਗਾਨਾ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਹੇ ਆ, ਜਿਹਦੇ ਵਿੱਚ ਜ਼ਮੀਨ ਕਬਜ਼ੇ ਅਤੇ ਜਾਇਦਾਦ ਦੇ ਕਾਫੀ ਜ਼ਿਆਦਾ ਵਿਵਾਦ ਸ਼ਾਮਲ ਹੈਗੇ ਆ। ਇਸ ਤੋਂ ਇਲਾਵਾ ਕਾਫੀ ਜ਼ਿਆਦਾ ਦੋਸ਼ ਵੀ ਉਹਨਾਂ ਦੇ ਉੱਪਰ, ਉਹਨਾਂ ਦੇ ਉੱਪਰ ਫੰਡ ਮਿਸਯੂਜ਼ ਅਤੇ ਵਿਵਾਦਿਤ ਦਾਅਵੇ, ਵੀ ਜਿੱਦਾਂ ਵਿਵਾਦਿਤ ਦਾਅਵੇ ਕਰੀ ਜਾਣੇ ਆ ਵੀ ਮੈਂ ਆਹ ਦਾਅਵਾ ਕਰ ਦਿੱਤਾ, ਉਹ ਦਾਅਵਾ ਕਰ ਦਿੱਤਾ, ਜਿੱਦਾਂ ਮੈਂ ਇਰਾਕ ਦਾ ਜਿਹੜਾ ਯੁੱਧ ਹੈਗਾ ਉਹਨੂੰ ਰੋਕਣ ਦੇ ਦਾਅਵੇ ਕੀਤੇ ਸੀਗੇ, ਇਹ ਦੋਸ਼ ਲੱਗੇ ਸੀਗੇ ਉਹਨਾਂ ਦੇ ਉੱਪਰ ਵੀ ਇਹ ਬੰਦਾ ਐਵੇਂ ਹੀ ਬਿਨਾਂ ਕਿਸੇ ਗੱਲ ਤੋਂ ਦਾਅਵੇ ਕਰਦਾ ਰਹਿੰਦਾ। ਉਹਨਾਂ ਦਾ ਗਲੋਬਲ ਪੀਸ ਵਨ ਜਹਾਜ਼ ਵੀ ਸੁਰੱਖਿਆ ਮਾਪਦੰਡਾਂ ਦੇ ਵਿੱਚ ਨਾਕਾਮ ਰਿਹਾ ਸੀਗਾ। ਇਹ ਮੈਂ ਗੱਲ ਤੁਹਾਨੂੰ ਤਾਂ ਦੱਸੀ ਹੈ ਥੋੜ੍ਹੀ ਜਿਹੀ ਵਿਸਥਾਰ ਦੇ ਵਿੱਚ ਇਸ ਬੰਦੇ ਦੇ ਬਾਰੇ ਜਾਣਕਾਰੀ ਕਿ ਇਹ ਬੰਦਾ ਕਾਫੀ ਜ਼ਿਆਦਾ ਪ੍ਰਸਿੱਧ ਹੋਣ ਦੇ ਬਾਵਜੂਦ ਕਾਫੀ ਜ਼ਿਆਦਾ ਵਿਵਾਦਾਂ ਵਿੱਚ ਵੀ ਹੈ ਔਰ ਕਈ ਵਾਰ ਇਸ ਬੰਦੇ ਦੇ ਉੱਪਰ ਇੱਦਾਂ ਦੇ ਦੋਸ਼ ਲੱਗਦੇ ਰਹੇ ਹੈ ਕਿ ਇਹ ਬੰਦਾ ਬਿਨਾਂ ਕਿਸੇ ਸਿਰ ਪੈਰ ਤੋਂ ਝੂਠੇ ਦਾਅਵੇ ਵੀ ਕਰ ਦਿੰਦਾ। ਹੁਣ ਜਿਹੜਾ ਆਹ ਦਾਅਵਾ ਕੀਤਾ ਹੈਗਾ nimisha priya ਦੇ ਮਾਮਲੇ ਵਿੱਚ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈਗੀ ਆ, ਇਹ ਤਾਂ ਇੱਧਰਲੀ ਜਾਂ ਉੱਧਰਲੀ ਸਰਕਾਰ ਜਦੋਂ ਪੁਸ਼ਟੀ ਕਰੂੰਗੀ ਅਧਿਕਾਰਤ ਤੌਰ 'ਤੇ ਤਾਂ ਫੇਰ ਹੀ ਕੁਝ ਕਿਹਾ ਜਾ ਸਕਦਾ। ਸੋ ਬਾਕੀ nimisha priya ਦਾ ਜਿਹੜਾ ਇਹ ਮਾਮਲਾ ਹੈਗਾ, ਅੱਡ ਅੱਡ ਤਰ੍ਹਾਂ ਦੇ ਲੋਕ ਅੱਡ ਅੱਡ ਤਰ੍ਹਾਂ ਦੀ ਵਿਚਾਰ ਰੱਖਦੇ ਹੈਗੇ ਆ। ਬਹੁਤ ਸਾਰੇ ਲੋਕਾਂ ਦਾ ਤਾਂ ਇਹ ਕਹਿਣਾ ਹੈਗਾ ਕਿ nimisha priya ਦੇ ਹੱਥੋਂ ਜਿਹੜਾ ਇਹ ਕਤਲ ਹੋਇਆ ਉਹਨੇ ਜਾਣਬੁੱਝ ਕੇ ਨਹੀਂ ਕੀਤਾ, ਉਹਦੀ ਜਾਨ ਆਪਣੀ ਕੁੜਕੀ 'ਚ ਫਸੀ ਹੋ ਸੀਗੀ। ਉਹਨੇ ਆਪਣੀ ਜਾਨ ਕੁੜਕੀ 'ਚੋਂ ਕੱਢਣ ਦੇ ਵਾਸਤੇ ਉਹਨੇ ਸਿਰਫ ਤੇ ਸਿਰਫ ਇੱਕ ਬੇਹੋਸ਼ੀ ਦਾ ਟੀਕਾ ਲਾਇਆ ਜਾ ਸੀਗਾ, ਜਿਹੜਾ ਕਿ ਓਵਰਡੋਜ਼ ਹੋ ਗਿਆ, ਜਿਹਦੇ ਕਰਕੇ ਉਹਦੀ ਮੌਤ ਹੋ ਗਈ ਹੈ। ਤੁਹਾਨੂੰ ਮੈਂ ਦੱਸ ਦਿੰਦਾ, ਪਹਿਲਾਂ ਵੈਸੇ ਮੈਂ ਗੱਲ ਕਰ ਹਟਿਆ ਕਿਉਂਕਿ ਦੋ ਤਿੰਨ ਵੀਡੀਓਜ਼ ਪਹਿਲਾਂ ਵੀ ਆਪਾਂ ਬਣਾ ਚੁੱਕੇ ਹਾਂ ਇਹਦੇ ਤੇ। ਜਦੋਂ ਨਾ ਮਰਡਰ ਹੋ ਗਿਆ ਸੀਗਾ, ਉਸ ਤੋਂ ਬਾਅਦ nimisha ਤੇ nimisha ਦੀ ਸਹੇਲੀ ਨੇ, ਜਿਹੜੀ ਉਮਰ ਕੈਦ ਦੀ ਸਜ਼ਾ ਭੋਗਣ ਡਈ ਆ ਉੱਥੇ ਦੀ ਜੇਲ੍ਹ ਦੇ ਅੰਦਰ, ਉਸ ਕੁੜੀ ਨੇ ਨਾਲ ਮਦਦ ਕੀਤੀ ਸੀਗੀ talal abdo mehdi ਦੇ ਮ੍ਰਿਤਕ ਸਰੀਰ ਨੂੰ ਇੱਦਾਂ ਟੁਕੜੇ ਟੁਕੜੇ ਕਰਕੇ ਤੇ ਪਾਣੀ ਵਾਲੇ ਟੈਂਕ ਦੇ ਵਿੱਚ ਪਾਤਾ ਸੀਗਾ। ਸੋ ਇਹ ਸਾਰੇ ਘਟਨਾਕ੍ਰਮ ਉੱਥੇ ਵਾਪਰੇ ਸੀਗੇ। ਜੋ ਤਾਜ਼ਾ ਸਥਿਤੀ ਹੈਗੀ ਆ, ਉਹ ਵੀ ਤੁਹਾਨੂੰ ਦੱਸ ਦਿੱਤੀ ਹੈ। ਤੇ ਬਾਕੀ ਹੁਣ ਦੇਖੋ, ਕਈ ਸੱਜਣ ਹਮਾਇਤੀ ਆ, ਕਈ ਸੱਜਣ ਇਹ ਚਾਹੁੰਦੇ ਆ ਕਿ ਸਾਨੂੰ ਹਮਦਰਦੀ ਆ। ਬਹੁਤ ਸਾਰੇ ਸੱਜਣਾਂ ਦਾ ਕਹਿਣਾ ਹੈਗਾ ਕਿ ਇੱਕ ਬੰਦੇ ਦੀ ਜਾਨ ਤੇ ਜਾ ਚੁੱਕੀ ਹੈ, ਦੂਸਰੇ ਦੀ ਜਾਨ ਬਚਾਉਣ ਦੇ ਯਤਨ ਹੋਣੇ ਚਾਹੀਦੇ ਆ। ਪਰ ਕਈ ਲੋਕ ਇਹ ਗੱਲ ਕਹਿੰਦੇ ਆ ਕਿ ਉਹਨੇ ਵੀ ਕਿਸੇ ਦੀ ਜਾਨ ਲਈ ਹੈ, ਉਹ ਵੀ ਕਿਸੇ ਦੇ ਪਰਿਵਾਰ ਦਾ ਜੀਅ ਸੀਗਾ ਤੇ ਇਸ ਕਰਕੇ nimisha ਦੀ ਵੀ ਬਰਾਬਰ ਜਾਨ ਜਾਣੀ ਚਾਹੀਦੀ ਹੈ। ਸੋ ਅੱਡ ਅੱਡ ਤਰ੍ਹਾਂ ਦੇ ਵਿਚਾਰ ਹੈਗੇ ਆ। ਆ ਜਾ ਕੇ ਜੋ ਵੀ ਹੈ, ਸਮੁੱਚੇ ਰੂਪ ਦੇ ਵਿੱਚ ਜ਼ਿਆਦਾਤਰ ਲੋਕਾਂ ਦਾ ਤਾਂ ਇਹੀ ਕਹਿਣਾ ਹੈਗਾ, ਜੋ ਮੈਂ ਦੇਖ ਪਾ ਰਿਹਾ ਹੈਗਾ ਆਲ ਵਰਲਡ, ਕਿਉਂਕਿ ਵੱਖ-ਵੱਖ ਪੱਤਰਕਾਰ ਵੀ ਉਹ ਨਜ਼ਰ ਬਣਾ ਕੇ ਰੱਖੇ ਹੋਏ ਆ। ਮੋਟੇ ਤੌਰ ਦੇ ਉੱਪਰ ਜੇ ਆਪਾਂ ਸਮੁੱਚੇ ਰੂਪ 'ਚ ਕਹਿਣਾ ਹੋਵੇ ਤਾਂ ਜ਼ਿਆਦਾਤਰ ਲੋਕਾਂ ਦੀ ਰਾਏ ਇਹੀ ਹੈ ਕਿ nimisha priya ਨੇ ਕੋਈ ਉਹਦਾ ਇਰਾਦਾ ਨਹੀਂ ਸੀਗਾ ਵੀ ਮੈਂ ਜਾਣ ਬੁੱਝ ਕੇ ਨਹੀਂ ਉਹਨੇ ਕੋਈ ਇਹ ਮਰਡਰ ਕੀਤਾ ਹੈਗਾ। ਉਹਨੇ ਤਾਂ ਸਿਰਫ ਪਾਸਪੋਰਟ ਲੈਣ ਦੇ ਚੱਕਰ ਵਿੱਚ, ਉਹਨੇ ਉਹਦੇ ਚੁੰਗਲ ਦੇ ਵਿੱਚੋਂ ਬਾਹਰ ਨਿਕਲਣ ਦੇ ਚੱਕਰ ਵਿੱਚ ਇਹ ਸਾਰਾ ਕੁਝ ਉਹ ਕਰ ਬੈਠੀ ਹੈ। ਸਿਰਫ ਬੇਹੋਸ਼ ਕਰਨਾ ਚਾਹੁੰਦੀ ਸੀਗੀ, ਮਾਰਨਾ ਤਾਂ ਉਹਦਾ ਮਾਰਨ ਦਾ ਕੋਈ ਇਰਾਦਾ ਨਹੀਂ ਸੀਗਾ। ਜ਼ਿਆਦਾਤਰ ਸੱਜਣਾਂ ਦਾ ਇਹੀ ਕਹਿਣਾ ਹੈਗਾ। ਸੋ ਉਹਦੇ ਕੋਲੋਂ ਇਹ ਹੋ ਗਿਆ ਤੇ ਉਹਨੂੰ ਮੁਆਫੀ ਮਿਲਣੀ ਚਾਹੀਦੀ ਹੈ, ਉਹਨੂੰ ਵਾਪਸ ਆਪਣੇ ਘਰੇ ਆਉਣ ਦਾ ਮੌਕਾ ਮਿਲਣਾ ਚਾਹੀਦਾ, ਉਹ ਆਪਣੀ ਧੀ ਦੀ ਬੜੇ ਵਧੀਆ ਤਰੀਕੇ ਨਾਲ ਪਰਵਰਿਸ਼ ਕਰ ਸਕੇ। ਜ਼ਿਆਦਾਤਰ ਲੋਕਾਂ ਦਾ ਤਾਂ ਇਹੀ ਕਹਿਣਾ। ਤੁਹਾਡੇ ਵੀ ਜ਼ਿਹਨ ਵਿੱਚ ਕੁਝ ਨਾ ਕੁਝ ਜ਼ਰੂਰ ਚੱਲਦਾ ਹੋਊਗਾ, ਤੁਸੀਂ ਵੀ ਕਮੈਂਟ ਬਾਕਸ ਜਾ ਕੇ ਆਪਣੀ ਰਾਏ ਦੇਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਬਹੁਤ ਬਹੁਤ ਧੰਨਵਾਦ।